ਬਰਨਾਲਾ ਵਿੱਚ ਮਹਿਲਾ ASI ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ, ਵਿਜੀਲੈਂਸ ਨੇ ਕੀਤੀ ਕਾਰਵਾਈ। ਲਵ ਮੈਰਿਜ ਮਾਮਲੇ ਵਿੱਚ ਮੰਗੇ ਸਨ ਪੰਦਰਾਂ ਹਜ਼ਾਰ। ਪੰਜਾਬ ਦੇ ਬਰਨਾਲਾ ਵਿੱਚ ਵਿਜੀਲੈਂਸ ਵਿਭਾਗ ਦੀ ਟੀਮ ਨੇ ਇੱਕ ਮਹਿਲਾ ASI ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਆਰੋਪੀ ਮਹਿਲਾ ASI ਮੀਨਾ ਰਾਣੀ ਥਾਣਾ ਸ਼ਹਿਨਾ ਵਿੱਚ ਤੈਨਾਤ ਸੀ ਤੇ ਇੱਕ ਲਵ ਮੈਰਿਜ ਦੇ ਮਾਮਲੇ ਵਿੱਚ ਪੰਦਰਾਂ ਹਜ਼ਾਰ ਰੁਪਏ ਦੀ ਉਹਨੇ ਰਿਸ਼ਵਤ ਮੰਗੀ ਸੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਵਿਜੀਲੈਂਸ ਟੀਮ ਦੇ ਇੰਸਪੈਕਟਰ ਗੁਰਮੇਲ ਸਿੰਘ ਨੇ ਦੱਸਿਆ ਕਿ ਪੁਲਿਸ ਥਾਣਾ ਸ਼ਹਿਨਾ ਵਿੱਚ ਤੈਨਾਤ ASI ਮੀਨਾ ਰਾਣੀ ਨੂੰ ਵਿਜੀਲੈਂਸ ਨੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ। ਬਰਨਾਲਾ ਦੀ ਰਹਿਣ ਵਾਲੀ ਮਨਪ੍ਰੀਤ ਕੌਰ ਨੇ ਵਿਜੀਲੈਂਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਦੇ ਬੇਟੇ ਨੇ ਜਗਮੀਤ ਕੌਰ ਨਾਮ ਦੀ ਇੱਕ ਕੁੜੀ ਦੇ ਨਾਲ ਲਵ ਮੈਰਿਜ ਕਰਵਾਈ ਹੈ, ਜੋ ਕੋਰਟ ਵਿੱਚ ਰਜਿਸਟਰਡ ਵੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਵੀ ਸ਼ਿਕਾਇਤਕਰਤਾ ਵੱਲੋਂ ਦੱਸਿਆ ਗਿਆ ਕਿ ASI ਲਗਾਤਾਰ ਡਰਾ ਧਮਕਾ ਕੇ ਪਰਚਾ ਕਰਨ ਦੀ ਧਮਕੀ ਦੇ ਰਹੀ ਸੀ। ਇਸ ਦੇ ਬਦਲੇ ਵਿੱਚ ਸ਼ਿਕਾਇਤਕਰਤਾ ਦੇ ਪਰਿਵਾਰ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਵੀ ਮੰਗੀ ਜਾ ਰਹੀ ਸੀ, ਜਦਕਿ ਸ਼ਿਕਾਇਤਕਰਤਾ ਸਿਰਫ ਪੰਜ ਹਜ਼ਾਰ ਰੁਪਏ ਹੀ ਜੁਟਾ ਸਕਿਆ ਸੀ। ਵਿਜੀਲੈਂਸ ਵਿਭਾਗ ਦੀ ਟੀਮ ਨੇ ਆਰੋਪੀ ASI ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਪੁਲਿਸ ਥਾਣਾ ਸ਼ਹਿਨਾ ਵਿੱਚ ਰੰਗੇ ਹੱਥੀਂ ਕਾਬੂ ਕਰ ਲਿਆ।
ਇਹ ASI ਨੇ ਜੀ, ਐਲਆਰ ਮੀਨਾ ਰਾਣੀ ਜੀ। ਇਹ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਥਾਣਾ ਸਹਿਣਾ ਤੋਂ ਅਰੈਸਟ ਕੀਤਾ ਜੀ ਆਪਾਂ। ਮਨਪ੍ਰੀਤ ਕੌਰ ਪਤਨੀ ਬੰਸਾ ਸਿੰਘ ਵਾਸੀ ਬਰਨਾਲਾ ਨੇ ਨਾ ਆਪਣੇ ਕੋਲ ਇੱਕ ਦਰਖਾਸਤ ਦਿੱਤੀ ਸੀ ਵੀ ਉਹਦੇ ਬੇਟੇ ਨੇ ਲਵ ਮੈਰਿਜ ਕਰਵਾਈ ਹੈ ਜੀ ਜਗਦੀ ਜਗਮੀਤ ਕੌਰ ਨਾਂ ਦੀ ਲੜਕੀ ਨਾਲ, ਔਰ ਉਹ ਕੋਰਟ ਨੇ ਰਜਿਸਟਰਡ ਕੀਤੀ ਹੋਈ ਲਵ ਮੈਰਿਜ। ਇਹ ਉਹਨੂੰ ਸਿਰਫ ਬਸ ਆਪਣੇ ਦਬਕੇ ਮਾਰ ਕੇ ਹੀ ਕਹਿ ਰਹੀ ਸੀ ਵੀ ਮੈਂ ਤੈਨੂੰ ਅਰੈਸਟ ਪਾਊਂ, ਤੇਰੀ ਤੇਰੇ ਤੇ ਪਰਚਾ ਦਰਜ ਕਰੂੰਗੀ ਤੇ ਨਹੀਂ ਮੈਨੂੰ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਦਿਓ, ਲੇਕਿਨ ਉਹਦੇ ਕੋਲ ਪੰਜ ਹਜ਼ਾਰ ਹੀ ਕਲੈਕਟ ਹੋ ਸਕੇ ਨੇ ਜੀ। ਉਹ ਪੰਜ ਹਜ਼ਾਰ ਦੇਣ ਅੱਜ ਪਹੁੰਚੀ ਸੀ ਜੀ ਤੇ ਆਪਾਂ ਇਹਨੂੰ ਅਰੈਸਟ ਕੀਤਾ, ਰੈੱਡ ਹੈਂਡਡ ਇਹਨੂੰ ਆਪਾਂ ਕੈਚ ਕੀਤਾ ਜੀ।
ਕੀ ਅਗਲੀ ਕਾਰਵਾਈ ਰਹੇਗੀ ਸਰ?
ਅਗਲੀ ਕੇਸ ਰਜਿਸਟਰਡ ਹੋ ਗਿਆ ਜੀ, ਬਸ ਕੇਸ ਰਜਿਸਟਰਡ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ ਅੱਗੇ ਕੋਈ ਮਤਲਬ ਫਰਦਰ ਕੋਈ ਹੋਇਆ ਇਹਨਾਂ ਨੇ ਕੋਈ ਕ੍ਰਾਈਮ ਦਾ, ਉਹਦੇ ਵਿੱਚ ਉਸ ਹਿਸਾਬ ਨਾਲ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ।
ਬਰਨਾਲਾ ਵਿੱਚ ਮਹਿਲਾ ASI ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ, ਵਿਜੀਲੈਂਸ ਨੇ ਕੀਤੀ ਕਾਰਵਾਈ। ਲਵ ਮੈਰਿਜ ਮਾਮਲੇ ਵਿੱਚ ਮੰਗੇ ਸਨ ਪੰਦਰਾਂ ਹਜ਼ਾਰ। ਪੰਜਾਬ ਦੇ ਬਰਨਾਲਾ ਵਿੱਚ ਵਿਜੀਲੈਂਸ ਵਿਭਾਗ ਦੀ ਟੀਮ ਨੇ ਇੱਕ ਮਹਿਲਾ ASI ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਆਰੋਪੀ ਮਹਿਲਾ ASI ਮੀਨਾ ਰਾਣੀ ਥਾਣਾ ਸ਼ਹਿਨਾ ਵਿੱਚ ਤੈਨਾਤ ਸੀ ਤੇ ਇੱਕ ਲਵ ਮੈਰਿਜ ਦੇ ਮਾਮਲੇ ਵਿੱਚ ਪੰਦਰਾਂ ਹਜ਼ਾਰ ਰੁਪਏ ਦੀ ਉਹਨੇ ਰਿਸ਼ਵਤ ਮੰਗੀ ਸੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਵਿਜੀਲੈਂਸ ਟੀਮ ਦੇ ਇੰਸਪੈਕਟਰ ਗੁਰਮੇਲ ਸਿੰਘ ਨੇ ਦੱਸਿਆ ਕਿ ਪੁਲਿਸ ਥਾਣਾ ਸ਼ਹਿਨਾ ਵਿੱਚ ਤੈਨਾਤ ASI ਮੀਨਾ ਰਾਣੀ ਨੂੰ ਵਿਜੀਲੈਂਸ ਨੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ। ਬਰਨਾਲਾ ਦੀ ਰਹਿਣ ਵਾਲੀ ਮਨਪ੍ਰੀਤ ਕੌਰ ਨੇ ਵਿਜੀਲੈਂਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਦੇ ਬੇਟੇ ਨੇ ਜਗਮੀਤ ਕੌਰ ਨਾਮ ਦੀ ਇੱਕ ਕੁੜੀ ਦੇ ਨਾਲ ਲਵ ਮੈਰਿਜ ਕਰਵਾਈ ਹੈ, ਜੋ ਕੋਰਟ ਵਿੱਚ ਰਜਿਸਟਰਡ ਵੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਵੀ ਸ਼ਿਕਾਇਤਕਰਤਾ ਵੱਲੋਂ ਦੱਸਿਆ ਗਿਆ ਕਿ ASI ਲਗਾਤਾਰ ਡਰਾ ਧਮਕਾ ਕੇ ਪਰਚਾ ਕਰਨ ਦੀ ਧਮਕੀ ਦੇ ਰਹੀ ਸੀ। ਇਸ ਦੇ ਬਦਲੇ ਵਿੱਚ ਸ਼ਿਕਾਇਤਕਰਤਾ ਦੇ ਪਰਿਵਾਰ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਵੀ ਮੰਗੀ ਜਾ ਰਹੀ ਸੀ, ਜਦਕਿ ਸ਼ਿਕਾਇਤਕਰਤਾ ਸਿਰਫ ਪੰਜ ਹਜ਼ਾਰ ਰੁਪਏ ਹੀ ਜੁਟਾ ਸਕਿਆ ਸੀ। ਵਿਜੀਲੈਂਸ ਵਿਭਾਗ ਦੀ ਟੀਮ ਨੇ ਆਰੋਪੀ ASI ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਪੁਲਿਸ ਥਾਣਾ ਸ਼ਹਿਨਾ ਵਿੱਚ ਰੰਗੇ ਹੱਥੀਂ ਕਾਬੂ ਕਰ ਲਿਆ।
ਇਹ ASI ਨੇ ਜੀ, ਐਲਆਰ ਮੀਨਾ ਰਾਣੀ ਜੀ।
ਇਹ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਥਾਣਾ ਸਹਿਣਾ ਤੋਂ ਅਰੈਸਟ ਕੀਤਾ ਜੀ ਆਪਾਂ। ਮਨਪ੍ਰੀਤ ਕੌਰ ਪਤਨੀ ਬੰਸਾ ਸਿੰਘ ਵਾਸੀ ਬਰਨਾਲਾ ਨੇ ਨਾ ਆਪਣੇ ਕੋਲ ਇੱਕ ਦਰਖਾਸਤ ਦਿੱਤੀ ਸੀ ਵੀ ਉਹਦੇ ਬੇਟੇ ਨੇ ਲਵ ਮੈਰਿਜ ਕਰਵਾਈ ਹੈ ਜੀ ਜਗਦੀਪ ਜਗਮੀਤ ਕੌਰ ਨਾਂ ਦੀ ਲੜਕੀ ਨਾਲ, ਔਰ ਉਹ ਕੋਰਟ ਨੇ ਰਜਿਸਟਰਡ ਕੀਤੀ ਹੋਈ ਲਵ ਮੈਰਿਜ। ਇਹ ਉਹਨੂੰ ਸਿਰਫ ਬਸ ਆਪਣੇ ਦਬਕੇ ਮਾਰ ਕੇ ਹੀ ਕਹਿ ਰਹੀ ਸੀ ਵੀ ਮੈਂ ਤੈਨੂੰ ਅਰੈਸਟ ਪਾਊਂ, ਤੇਰੀ ਤੇਰੇ ਤੇ ਪਰਚਾ ਦਰਜ ਕਰੂੰਗੀ ਤੇ ਨਹੀਂ ਮੈਨੂੰ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਦਿਓ, ਲੇਕਿਨ ਉਹਦੇ ਕੋਲ ਪੰਜ ਹਜ਼ਾਰ ਹੀ ਕਲੈਕਟ ਹੋ ਸਕੇ ਨੇ ਜੀ। ਉਹ ਪੰਜ ਹਜ਼ਾਰ ਦੇਣ ਅੱਜ ਪਹੁੰਚੀ ਸੀ ਜੀ ਤੇ ਆਪਾਂ ਇਹਨੂੰ ਅਰੈਸਟ ਕੀਤਾ, ਰੈੱਡ ਹੈਂਡਡ ਇਹਨੂੰ ਆਪਾਂ ਕੈਚ ਕੀਤਾ ਜੀ।
ਕੀ ਅਗਲੀ ਕਾਰਵਾਈ ਰਹੂਗੀ ਸਰ?
ਅਗਲੀ ਕੇਸ ਰਜਿਸਟਰਡ ਹੋ ਗਿਆ ਜੀ, ਬਸ ਕੇਸ ਰਜਿਸਟਰਡ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ ਅੱਗੇ ਕੋਈ ਮਤਲਬ ਫਰਦਰ ਕੋਈ ਹੋਇਆ ਇਹਨਾਂ ਨੇ ਕੋਈ ਕ੍ਰਾਈਮ ਦਾ, ਉਹਦੇ ਵਿੱਚ ਉਸ ਹਿਸਾਬ ਨਾਲ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ।